ਫਰੈਂਡਸ, ਅੱਜ ਸਾਡੇ ਨਾਲ ਡਾਕਟਰ ਸੋਹਣ ਲਾਲ ਬਲੱਗਣ ਜੀ ਨੇ, ਜੋ ਕਿ ਸਮਾਜਵਾਦੀ ਪਾਰਟੀ ਪੰਜਾਬ ਦੇ ਪ੍ਰਧਾਨ ਨੇ। ਡਾਕਟਰ ਸਾਹਿਬ, ਜੋ ਭਾਰਤ ਅਤੇ ਪਾਕਿਸਤਾਨ ਦੀ ਜੰਗ ਲੱਗ ਰਹੀ ਆ, ਵਿਚਾਰ ਚੱਲ ਰਹੇ ਆ, ਇਹਦੇ ਬਾਰੇ ਦੱਸੋ ਜੀ।
ਰਿੰਕੂ ਜੀ, ਤੁਸੀਂ ਬੜਾ ਵਧੀਆ ਸਵਾਲ ਪੁੱਛਿਆ। ਹਾਲਾਤ ਜੰਗ ਵਰਗੇ ਭਾਰਤ ਦੇ ਵਿੱਚ ਹੋਏ ਪਏ ਨੇ। ਇਸ ਉੱਨੀ ਸੌ ਸੰਤਾਲੀ ਤੋਂ ਇਹ ਹਾਲਾਤ ਚੱਲ ਰਹੇ ਨੇ। ਬਾਹਠ ਦੇ ਵਿੱਚ ਚਾਈਨਾ ਨਾਲ ਲੱਗੀ, ਪੈਂਹਠ ਦੇ ਵਿੱਚ ਫੇਰ ਲੱਗੀ ਪਾਕਿਸਤਾਨ ਦੇ ਨਾਲ, ਇਕਹੱਤਰ ਵਿੱਚ ਫੇਰ ਲੱਗੀ। ਆ ਹੁਣ ਜੰਗ, ਪਹਿਲਾਂ ਫਿਰ ਕਾਰਗਿਲ ਦਾ ਯੁੱਧ ਹੋਇਆ ਛੋਟਾ ਮੋਟਾ ਜਿਹਾ, ਹੁਣ ਇਹ ਫੇਰ ਯੁੱਧ ਵਰਗੇ ਹਾਲਾਤ ਨੇ। ਇਹ ਯੁੱਧ ਨਹੀਂ ਹੈ, ਇਹ ਯੁੱਧ ਨਹੀਂ, ਇਹ ਦੋ ਨੇਸ਼ਨ ਦੀ ਲੜਾਈ ਹੈ। ਇੱਕ ਪਾਸੇ ਆਪਣੇ ਆਪ ਨੂੰ ਅਸੀਂ ਕਹਿੰਦੇ ਅਸੀਂ ਹਿੰਦੂ ਹਾਂ, ਇੱਕ ਪਾਸੇ ਅਸੀਂ ਉਹਨੂੰ ਕਹਿੰਦੇ ਹਾਂ ਮੁਸਲਮਾਨ ਨੇ। ਸਾਥੀਓ, ਮੈਂ ਤੁਹਾਨੂੰ ਇੱਕ ਬੜਾ ਲੰਬਾ ਚੌੜਾ ਮੈਸੇਜ ਦੇਣਾ ਚਾਹੁੰਦਾ ਇਸ ਅੱਜ ਦੀ ਸਵਾਲ ਦੇ ਥਰੂ। ਭਾਰਤ ਜੋ ਹੈ, ਇਹਦੀ ਜੋ ਵੰਡ ਹੋਈ ਹੈ ਸੰਤਾਲੀ ਦੇ ਵਿੱਚ, ਉਹ ਅਗਰ ਵੰਡ ਨਾ ਹੁੰਦੀ, ਬੰਗਲਾਦੇਸ਼ ਔਰ ਪਾਕਿਸਤਾਨ ਸਾਡੇ ਭਾਰਤ ਦੇ ਵਿੱਚ ਹੁੰਦੇ, ਸਾਡਾ ਜਿਹਨੂੰ ਅਸੀਂ ਕਹਿੰਦੇ ਵਿਸ਼ਾਲ ਭਾਰਤ ਹੁੰਦਾ ਸਾਡਾ, ਤਾਂ ਇਸ ਮੁਲਕ ਦੇ ਵਿੱਚ ਅਗਰ ਡੈਮੋਕ੍ਰੇਸੀ ਹੁੰਦੀ, ਤਾਂ ਜੋ ਸਾਡਾ ਅੱਜ ਇਸ ਭਾਰਤ ਦੇ ਉੱਤੇ ਇੱਕ ਸਨਾਤਨੀ ਆਪਣੇ ਆਪ ਨੂੰ ਕਹਾਉਣ ਵਾਲਾ ਮੋਦੀ ਮੁੱਖ ਪ੍ਰਾਈਮ ਮਿਨਿਸਟਰ ਬਣਿਆ ਬੈਠਾ, ਇਹ ਕਦੇ ਨਾ ਬਣ ਸਕਦਾ। ਸਾਡੇ ਮੁਲਕ ਦੇ ਐਡੀ ਬੜੀ ਇਹਨਾਂ ਨੇ ਇਹਨਾਂ ਦੀ ਚਾਲ ਸੀ, ਆਰ ਐਸ ਐਸ ਦੀ, ਸਨਾਤਨੀਆਂ ਦੀ ਐਡੀ ਚਾਲ ਸੀ। ਇਹਨਾਂ ਨੇ ਉੱਨੀ ਸੌ ਪੈਂਤੀ ਤੋਂ ਹੀ ਮੁਸਲਮਾਨ ਹਿੰਦੂ ਮੁਸਲਮਾਨ ਕਰਨਾ ਸ਼ੁਰੂ ਕਰ ਦਿੱਤਾ ਸੀ। ਉਸ ਤੋਂ ਪਹਿਲਾਂ ਕਦੇ ਸਾਡੇ ਭਾਰਤ ਵਿੱਚ ਪੈਂਤੀ ਤੋਂ ਪਹਿਲਾਂ ਕਦੇ ਦੰਗੇ ਨਹੀਂ ਹੋਏ ਸੀ ਹਿੰਦੂ ਮੁਸਲਮਾਨ ਦੇ। ਉਸ ਦੇ ਬਾਅਦ ਆਰ ਐਸ ਐਸ ਨੇ ਭਾਰਤ ਵਿੱਚ ਦੰਗੇ ਕਰਾਉਣੇ ਸ਼ੁਰੂ ਕਰ ਦਿੱਤੇ ਹਿੰਦੂ ਮੁਸਲਮਾਨ ਦੇ, ਔਰ ਦੋ ਤਿੰਨ ਸਾਡੇ ਸਟੇਟਾਂ ਬਣ ਗਈਆਂ, ਭਾਰਤ, ਬੰਗਲਾਦੇਸ਼ ਅਤੇ ਪਾਕਿਸਤਾਨ। ਪਾਕਿਸਤਾਨ ਕੋਈ ਬਾਹਰੋਂ ਆਇਆ ਲੋਕ ਨਹੀਂ ਹੈ, ਸਾਡੇ ਵਿੱਚੋਂ ਹੀ ਗਏ ਲੋਕ ਨੇ। ਉਹਨਾਂ ਨੂੰ ਆਫਰ ਸੀਗੀ ਵੀ ਤੁਸੀਂ ਪਾਕਿਸਤਾਨ ਜਾ ਸਕਦੇ ਹੋ ਜਾਂ ਬੰਗਲਾਦੇਸ਼ ਜਾ ਸਕਦੇ ਹੋ। ਬਹੁਤ ਸਾਰੇ ਮੁਸਲਮਾਨ ਸਾਡੇ ਭਾਰਤ ਵਿੱਚੋਂ ਨਹੀਂ ਗਏ, ਉਹ ਸਾਡੇ ਵਿੱਚ ਬੈਠੇ ਨੇ। ਸਾਡੀ ਕੋਈ ਲੜਾਈ ਨਹੀਂ, ਨਾ ਪਾਕਿਸਤਾਨ ਨਾਲ ਨਾ ਬੰਗਲਾਦੇਸ਼ ਨਾਲ, ਸਿਰਫ ਇਹ ਇੱਕ ਰਾਜਨੀਤਿਕ ਲੜਾਈ ਹੈ। ਸਮੇਂ-ਸਮੇਂ ਸਿਰ ਜੋ ਇਲੈਕਸ਼ਨ ਲੜਾਈਆਂ ਹੁੰਦੀਆਂ ਰਹੀਆਂ ਨੇ ਪਾਕਿਸਤਾਨ ਦੇ ਨਾਲ, ਉਹ ਇੱਥੇ ਦੀ ਪੋਲੀਟੀਕਲ ਅਨਸਟੇਬਿਲਟੀ ਕਰਕੇ ਹੁੰਦੀਆਂ ਰਹੀਆਂ ਨੇ, ਨਾ ਕਿ ਕੋਈ ਸਾਡਾ ਇਸ਼ੂ ਸੀਗਾ। ਅੱਜ ਕੀ ਹੈ, ਭਾਰਤ ਦਾ ਚੌਕੀਦਾਰ ਮੋਦੀ ਹੈ, ਉਹਨੂੰ ਪਤਾ ਨਹੀਂ ਚੌਕੀਦਾਰ ਨੂੰ ਵੀ ਬਾਹਰੋਂ ਕੀ ਹੋ ਰਿਹਾ, ਹਮਲਾ ਹੋ ਰਿਹਾ, ਬਾਹਰੋਂ ਲੋਕ ਆ ਰਹੇ ਨੇ। ਉਹ ਹਮਲਾ ਕਰਕੇ ਪਹਿਲ ਪਹਿਲਗਾਮ ਦੇ ਵਿੱਚ ਵਾਪਸ ਚਲੇ ਗਏ। ਉਹ ਪਤਾ ਨਹੀਂ ਕੌਣ ਸੀ ਕੌਣ ਨਹੀਂ ਸੀ, ਉਹਨਾਂ ਬਾਰੇ ਕੀ ਟਿੱਪਣੀ ਕਰਨਾ ਮੇਰੇ ਹੱਕ ਦੇ ਵਿੱਚ ਨਹੀਂ ਹੈ, ਮੇਰੇ ਪ੍ਰੀਵਿਊ ਦੇ ਵਿੱਚ ਨਹੀਂ ਹੈ, ਕਿਉਂਕਿ ਉਹ I S ਜਾਂ ਇੰਟੈਲੀਜੈਂਸੀਆਂ ਦਾ ਕੰਮ ਹੈ ਵੀ ਆਏ ਆ ਕੇ ਚਲੇ ਗਏ। ਉਸ ਦੇ ਬਾਅਦ ਅਸੀਂ ਉਸ ਦੇਸ਼ ਦੇ ਉੱਤੇ ਹਮਲਾ ਕਰੀਏ ਵੀ ਇਹ ਪਾਕਿਸਤਾਨ ਦੀ ਚਾਲ ਹੈ, ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਸਾਡੇ ਦੋਨਾਂ ਦੇਸ਼ਾਂ ਦੇ ਜੋ ਨਾਗਰਿਕ ਨੇ ਉਹ ਬਹੁਤ ਹੀ ਅਹਿਮ ਨਾਗਰਿਕ ਨੇ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਚਾਹੇ ਸਾਡੇ ਪਾਕਿਸਤਾਨ ਨਾਲੋਂ ਵੱਧ ਸਾਡੇ ਸਾਡੇ ਭਾਰਤ ਦੇ ਵਿੱਚ ਮੁਸਲਮਾਨ ਵੱਸਦੇ ਨੇ। ਮੁਸਲਮਾਨ ਵੀ ਸਾਡੇ ਭਾਈ ਨੇ, ਹਿੰਦੂ ਵੀ ਸਾਡੇ ਭਾਈ ਨੇ, ਸਿੱਖ ਵੀ ਸਾਡੇ ਭਾਈ ਨੇ। ਪਾਕਿਸਤਾਨ ਨੂੰ ਇਹ ਜੋ ਉਹਨੇ ਅਗਰ ਉਸ ਦੀ ਇਹ ਕਾਰਵਾਈ ਹੈ ਔਰ ਉਹਨੇ ਇਹ ਕਰਵਾਈ ਹੈ, ਉਹਨਾਂ ਦੀ ਏਜੰਸੀਆਂ ਨੇ ਕਿਸੇ ਨੇ ਕਰਵਾਈ ਹੈ, ਤਾਂ ਬਹੁਤ ਮੰਦਭਾਗੀ ਹੈ। ਤਾਂ ਇਹਨਾਂ ਦਾ ਦੋਨਾਂ ਨੇਸ਼ਨ ਨੂੰ ਬੈਠ ਕੇ ਉਹਦਾ ਹੱਲ ਲੱਭਣਾ ਚਾਹੀਦਾ ਸੀ। ਅਤੇ ਮੈਂ ਬਹੁਤਾ ਲੰਬਾ ਚੌੜਾ ਇਹਦੇ ਭਾਸ਼ਣ ਨਾ ਦਿੰਦਾ ਹੋਇਆ ਇੰਨੇ ਦੱਸਣਾ ਚਾਹੁੰਦਾ ਵੀ ਜੋ ਲੜਾਈ ਹੈ, ਜੋ ਜੰਗ ਹੈ, ਜੰਗ ਮਾਇਨੇ ਹੁੰਦੀ ਹੈ ਜਰ। ਜੋ ਇੱਕ ਵਾਰ ਜੰਗ ਲੱਗ ਜਾਏ ਤਾਂ ਜਰ ਲੱਗ ਜਾਏ ਕਿਸੇ ਚੀਜ਼ ਨੂੰ, ਲੋਹੇ ਨੂੰ, ਉਹ ਲਹਿੰਦੀ ਨਹੀਂ, ਉਹਦਾ ਪਿੱਛਾ ਨਹੀਂ ਛੱਡਦੀ। ਇਹ ਜੰਗ ਹੈ, ਇਹ ਸਾਨੂੰ ਬੰਦ ਕਰ ਦੇਣੀ ਚਾਹੀਦੀ ਹੈ। ਸਾਡਾ ਗਰੀਬ ਮੁਲਕ ਹੈ, ਅੱਸੀ ਹਜ਼ਾਰ ਲੋਕ ਤਾਂ, ਅੱਸੀ ਲੱਖ ਅੱਸੀ ਕਰੋੜ ਲੋਕ ਤਾਂ ਸਾਡੇ ਭਾਰਤ ਵਿੱਚ ਐਸੇ ਨੇ ਜਿਨ੍ਹਾਂ ਨੂੰ ਪੰਜ ਕਿਲੋ ਅਨਾਜ ਮੋਦੀ ਸਰਕਾਰ ਦਿੰਦੀ ਹੈ। ਇਹਦਾ ਮਤਲਬ ਸਾਡੇ ਦੇਸ਼ ਦੇ ਵਿੱਚ ਅੱਧੇ ਤੋਂ ਵੱਧ ਜਨਸੰਖਿਆ ਸਾਡੀ ਗਰੀਬੀ ਦੇ ਵਿੱਚ ਹੈ। ਅਸੀਂ ਜੰਗਾਂ ਲੜਨ ਦੇ ਕਾਬਿਲ ਨਹੀਂ ਹਾਂ, ਅਸੀਂ ਗਰੀਬ ਮੁਲਕ ਹਾਂ, ਸਾਨੂੰ ਜੰਗ ਨਹੀਂ ਲੜਨਾ ਚਾਹੀਦਾ, ਸਾਨੂੰ ਸ਼ਾਂਤੀ ਨਾਲ ਰਹਿਣਾ ਚਾਹੀਦਾ। ਜੋ ਕਰੇਗਾ ਸੋ ਭਰੇਗਾ, ਉਹ ਇੱਕ ਜੋ ਥਿਊਰੀ ਹੈ, ਜੋ ਮਾੜਾ ਕੰਮ ਕਰੂਗਾ ਉਹਦਾ ਮਾੜਾ ਹੋਊਗਾ, ਜੋ ਚੰਗਾ ਕੰਮ ਕਰੂਗਾ ਚੰਗਾ ਹੋਊਗਾ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਆਮ ਆਦਮੀ ਸਮਾਜਵਾਦੀ ਪਾਰਟੀ ਵੱਲੋਂ ਕਹਿਣਾ ਚਾਹੁੰਦਾ ਵੀ ਸ਼ਾਂਤੀ ਨਾਲ ਰਹੋ, ਕੋਈ ਕਿਸੇ ਨਾਲ ਦੁੱਖ ਤਕਲੀਫ ਦੇ ਵਿੱਚ ਸਾਂਝੇ ਹੋਵੋ ਔਰ ਕਿਸੇ ਨਾਲ ਦਵੇਸ਼ ਨਾ ਕਰੋ। ਧੰਨਵਾਦ।
Thank you doctor Sahib.